ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਮੈਂ ਅਕਸਰ ਹੀ ਆਪਦੀ ਗਾਰਡਨਿੰਗ ਦੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਤਾਂ ਅੱਜ ਮੈਂ ਜੋ ਪਲਾਂਟ ਲੈ ਕੇ ਆਈ ਹਾਂ, ਉਹ ਹੈ ਕਰੌਟਨ ਪਲਾਂਟ। ਇਸ ਖੂਬਸੂਰਤ ਜਿਹੇ ਪੌਦੇ ਬਾਰੇ, ਬਹੁਤ ਹੀ ਸੋਹਣੇ ਦਿਖਣ ਵਾਲੇ ਪੌਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਬਿਨਾਂ ਫੁੱਲਾਂ ਤੋਂ ਵੀ ਇਹ ਆਪਦੇ ਰੰਗ ਬਰੰਗੇ ਪੱਤਿਆਂ ਕਰਕੇ ਦੇਖੋ ਕਿੰਨੇ ਸੋਹਣੇ ਇਹਦੇ ਪੱਤੇ ਆ, ਬਹੁਤ ਸੋਹਣਾ ਲੱਗਦਾ ਹੈਗਾ। ਅੱਜ ਗੱਲ ਕਰਾਂਗੇ ਤੁਸੀਂ ਕਿਵੇਂ ਇਸ ਨੂੰ ਲਗਾ ਸਕਦੇ ਹੋ, ਕਿੱਦਾਂ ਦਾ ਮਿੱਟੀ ਚਾਹੀਦੀ ਹੈ, ਕਿੱਦਾਂ ਦਾ ਹਵਾ ਪਾਣੀ ਚਾਹੀਦਾ ਇਸ ਪੌਦੇ ਲਈ, ਕਿੰਨੀ ਸਨਲਾਈਟ ਚਾਹੀਦੀ ਹੈ, ਕਿਵੇਂ ਓਵਰ ਵਾਟਰਿੰਗ ਕਰਕੇ ਇਹਦੇ ਪੱਤੇ ਖਰਾਬ ਹੋ ਜਾਂਦੇ ਨੇ, ਜਾਂ ਵਰਮੀ ਕੰਪੋਸਟ ਇਹਨੂੰ ਕਿੰਨਾ ਦੇਣਾ ਹੈ, ਕਿੱਦਾਂ ਇੱਕ ਹੀ ਪੌਦੇ ਤੋਂ ਤੁਸੀਂ ਹੋਰ ਬਹੁਤ ਸਾਰੇ ਪੌਦੇ ਬਣਾ ਸਕਦੇ ਹੋ ਇਸ ਵਾਲੇ ਤੋਂ, ਕਿਵੇਂ ਇਸ ਨੂੰ ਦੋ ਤਰੀਕਿਆਂ ਨਾਲ ਲਗਾਇਆ ਜਾਂਦਾ ਹੈ ਤੇ ਕਿਵੇਂ ਜਿਹੜੇ ਇਹਦੇ ਥੱਲੇ ਜਿਹੜੇ ਪੱਤੇ ਖਰਾਬ ਹੋਣ ਲੱਗ ਜਾਂਦੇ ਆ ਉਹਦੇ ਕੀ ਕੀ ਕਾਰਨ ਨੇ। ਕਾਫੀ ਗੱਲਾਂ ਤੇ ਇਸ ਪੌਦੇ ਦੀਆਂ ਤੇ ਆਪਾਂ ਡਿਸਕਸ ਕਰਾਂਗੇ ਤੇ ਨਾਲੇ ਲਗਾਵਾਂਗੇ ਅੱਜ ਇਹ ਪੌਦਾ। ਬਹੁਤ ਹੀ ਖੂਬਸੂਰਤ ਜਿਹਾ ਦਿਖਣ ਵਾਲਾ ਇਹ ਪੌਦਾ ਤੁਸੀਂ ਆਪਦੇ ਘਰ ਵਿੱਚ ਲਗਾ ਸਕਦੇ ਹੋ, ਬਾਲਕੋਨੀ ਵਿੱਚ ਰੱਖ ਸਕਦੇ ਹੋ, ਪੋਰਚ ਵਿੱਚ ਰੱਖ ਸਕਦੇ ਹੋ, ਡਾਈਨਿੰਗ ਟੇਬਲ ਤੇ ਰੱਖ ਸਕਦੇ ਹੋ, ਤੁਸੀਂ ਆਪਦੇ ਆਫਿਸ ਟੇਬਲ ਤੇ ਰੱਖ ਸਕਦੇ ਹੋ। ਹਰ ਜਗ੍ਹਾ ਤੇ ਹੀ ਪਿਆ ਪੌਦਾ ਬਹੁਤ ਸੋਹਣਾ ਲੱਗਦਾ ਹੈਗਾ। ਜਦੋਂ ਆਪਾਂ ਇਸ ਪਲਾਂਟ ਨੂੰ ਨਰਸਰੀ ਵਿੱਚੋਂ ਲੈ ਕੇ ਆਉਣੇ ਆ ਤਾਂ ਇਦਾਂ ਛੇ ਇੰਚ ਦੇ ਗਮਲੇ ਵਿੱਚ ਆਪਾਂ ਲੈ ਕੇ ਆਉਣੇ ਆ, ਤਾਂ ਉਦੋਂ ਇਹ ਪਲਾਂਟ ਬਹੁਤ ਹਰਿਆ ਭਰਿਆ, ਰੰਗ ਬਰੰਗਾ, ਪੂਰਾ ਇਹਦਾ ਫਲੋ ਹੁੰਦਾ, ਦੇਖੋ ਕਿੰਨਾ ਸੰਘਣਾ ਸੰਘਣਾ ਹੁੰਦਾ ਹੈਗਾ। ਤੇ ਜਦੋਂ ਹੀ ਕਈ ਵਾਰੀ ਆਪਾਂ ਘਰੇ ਲਿਆ ਕੇ ਇਹਨੂੰ ਲਾਉਣੇ ਆ ਤਾਂ ਉਹਦੀ ਇਹ ਪੌਦਾ ਸੁੱਕ ਜਾਂਦਾ, ਪੱਤੇ ਸੁੱਟਣ ਲੱਗ ਜਾਂਦਾ। ਤਾਂ ਉਹ ਸਵਾਲ ਤੁਹਾਡੇ ਮਨ ਵਿੱਚ ਵੀ ਆਉਂਦੇ ਹੋਣਗੇ ਵੀ ਕਿਉਂ ਇਦਾਂ ਹੁੰਦਾ, ਕਿਉਂ ਮੇਰਾ ਬੂਟਾ ਖਰਾਬ ਹੋ ਗਿਆ। ਜਦੋਂ ਮੈਨੂੰ ਵੀ ਗਾਰਡਨਿੰਗ ਬਾਰੇ ਇੰਨੀ ਨੌਲੇਜ ਨਹੀਂ ਸੀਗੀ, ਮੈਨੂੰ ਵੀ ਪਲਾਂਟਸ ਬਾਰੇ ਇੰਨੀ ਨੌਲੇਜ ਨਹੀਂ ਸੀ, ਉਦੋਂ ਮੈਨੂੰ ਵੀ ਇਦਾਂ ਹੀ ਲੱਗਦਾ ਸੀ ਵੀ ਹਾਏ ਮੇਰਾ ਤਾਂ ਬੂਟਾ ਖਰਾਬ ਹੋ ਗਿਆ, ਪੈਸੇ ਵੇਸਟ ਹੋ ਗਏ, ਹੋਰ ਵੀ ਬਹੁਤ ਸਾਰੇ ਆਪਣੇ ਮਨ ਵਿੱਚ ਖਿਆਲ ਆਉਂਦੇ ਆ। ਜੇ ਤੁਸੀਂ ਇਹ ਕੇਅਰ ਕਰੋਗੇ ਮਿੱਟੀ ਦਾ, ਪਾਣੀ ਦਾ, ਓਵਰ ਵਾਟਰਿੰਗ ਦਾ, ਜਾਂ ਇਹਨੂੰ ਕਿਵੇਂ ਰੱਖਣਾ ਹੈ, ਇਹਦੇ ਪੱਤੇ ਕਲਰਫੁੱਲ ਹੀ ਰਹਿਣ, ਹਰੇ ਨਾ ਪੈਣ, ਕੁਝ ਕੁ ਗੱਲਾਂ ਨੇ ਜਿਹਦੇ ਕਰਕੇ ਤੁਸੀਂ ਇਸ ਬੂਟੇ ਨੂੰ ਇੱਕ ਵਾਰੀ ਲਗਾ ਲਓਗੇ ਤਾਂ ਫਿਰ ਇਹ ਸਾਲੋਂ ਸਾਲ ਚੱਲਦਾ ਹੈ। ਤਾਂ ਉਹੀ ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂੰਗੀ। ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ, ਉਹ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫਿਰ ਲਗਾਵਾਂਗੇ ਆਪਾਂ ਇਸ ਪੌਦੇ ਨੂੰ। ਸਭ ਤੋਂ ਪਹਿਲਾਂ ਪੌਦੇ ਦੀ ਮਿੱਟੀ ਦੀ ਗੱਲ ਕਰਾਂਗੇ ਕਿ ਕਿੱਦਾਂ ਦੀ ਮਿੱਟੀ ਵਿੱਚ ਇਸ ਪੌਦੇ ਨੂੰ ਲਾਉਣਾ ਹੈ। ਮਿੱਟੀ ਵੈਲ ਡਰੇਨਡ ਹੋਣੀ ਚਾਹੀਦੀ ਹੈਗੀ, ਮਿੱਟੀ ਵਿੱਚ ਪਾਣੀ ਰੁਕਣਾ ਨਹੀਂ ਚਾਹੀਦਾ। ਤੁਸੀਂ ਪਾਣੀ ਪਾਓ, ਇਦਾਂ ਨਹੀਂ ਕਿ ਪੌਦੇ ਵਿੱਚ ਪਾਣੀ ਖੜਾ ਰਵੇ ਤੇ ਮਿੱਟੀ ਦਲਦਲੀ ਜਿਹੀ ਹੋ ਜੇ, ਪਾਣੀ ਪਾਓ ਨੀਚੇ ਪਾਣੀ ਟੱਪ ਜੇ, ਇਦਾਂ ਦੀ ਮਿੱਟੀ ਵਿੱਚ ਇਹ ਪੌਦਾ ਚੱਲੂਗਾ। ਪਾਣੀ ਨੂੰ ਬਹੁਤ ਪਸੰਦ ਕਰਦਾ ਇਹ ਪੌਦਾ, ਪਰ ਇਦਾਂ ਨਹੀਂ ਕਿ ਸਾਰਾ ਟਾਈਮ ਹੀ ਪਾਣੀ ਇਹਦੇ ਵਿੱਚ ਖੜਾ ਰਵੇ। ਪਾਣੀ ਪਾਉਣ ਤੋਂ ਬਾਅਦ ਪਾਣੀ ਦਾ ਜਿਹੜਾ ਡਰੇਨ ਹੋ ਜਾਣਾ ਚਾਹੀਦਾ ਨੀਚੇ। ਜੇ ਇਦਾਂ ਨਹੀਂ ਹੋਊਗਾ ਤਾਂ ਇਹਦੇ ਵਿੱਚ ਫੰਗਸ ਪੈ ਜੂਗੀ ਤੇ ਜਿਹੜੀਆਂ ਪੌਦੇ ਦੀਆਂ ਜੜ੍ਹਾਂ ਖਰਾਬ ਹੋ ਜਾਣੀਆਂ, ਪੱਤੇ ਖਰਾਬ ਹੋਣ ਲੱਗ ਜਾਣਗੇ। ਕਈ ਵਾਰੀ ਇਹਦੀਆਂ ਜੜ੍ਹਾਂ ਵਿੱਚ ਜਦੋਂ ਫੰਗਸ ਪੈ ਜਾਂਦੀ ਹੈ ਤਾਂ ਤੁਸੀਂ ਇੱਕ ਚਮਚ ਐਂਟੀ ਫੰਗਸ ਪਾਊਡਰ ਪਾਓ ਤਾਂ ਪੌਦਾ ਤੁਹਾਡਾ ਫਿਰ ਤੋਂ ਦੁਬਾਰਾ ਤੋਂ ਠੀਕ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਕਿ ਪੌਦੇ ਵਿੱਚ ਕਿੰਨੀ ਵਰਮੀ ਕੰਪੋਸਟ ਪਾਉਣੀ ਹੈ, ਕਿਵੇਂ ਇਸ ਵਿੱਚ ਖਾਦ ਪਾਉਣੀ ਹੈਗੀ। ਪੌਦੇ ਵਿੱਚ ਦੋ ਜਾਂ ਤਿੰਨ ਵਾਰੀ ਸਾਲ ਵਿੱਚ ਜੀ ਖਾਦ ਪਾਓ। ਵੀਹ ਗ੍ਰਾਮ ਵਰਮੀ ਕੰਪੋਸਟ ਪਾਓ, ਤੁਸੀਂ ਗੋਬਰ ਦੀ ਖਾਦ ਇਹਦੇ ਵਿੱਚ ਪਾ ਸਕਦੇ ਹੋ, ਪਰ ਇੱਕ ਸਾਲ ਪੁਰਾਣੀ ਹੋਣੀ ਚਾਹੀਦੀ ਹੈ ਉਹ ਖਾਦ। ਇੱਦਾਂ ਨਹੀਂ ਕਿ ਤੁਸੀਂ ਨਵੀਂ ਖਾਦ ਪਾ ਦਿਓ ਤੇ ਉਹਦੇ ਨਾਲ ਜਿਹੜਾ ਹੈਗਾ ਪੌਦਾ ਤੁਹਾਡਾ ਖਰਾਬ ਹੋ ਜਾਂਦਾ, ਉਹਨੂੰ ਉੱਲੀ ਲੱਗ ਜਾਂਦੀ ਹੈ, ਫੰਗਸ ਲੱਗ ਜਾਂਦੀ ਹੈ। ਜੇ ਤੁਸੀਂ ਖਾਦ ਪਾਉਣੀ ਤਾਂ ਘੱਟੋ ਘੱਟ ਇੱਕ ਸਾਲ ਪੁਰਾਣੀ ਹੋਣੀ ਚਾਹੀਦੀ ਹੈ ਤੇ ਆਪਦੇ ਪੌਦੇ ਦੇ ਉਮਰ ਦੇ ਹਿਸਾਬ ਨਾਲ ਹੀ ਉਹਨੂੰ ਖਾਦ ਨੂੰ ਪਾਓ। ਇੱਦਾਂ ਨਹੀਂ ਕਿ ਪੌਦਾ ਐਡਾ ਕੁ ਹੈ ਤੇ ਖਾਦ ਤੁਸੀਂ ਇਹਦੇ 'ਚ ਜ਼ਿਆਦਾ ਪਾਉਂਗੇ ਤਾਂ ਫਿਰ ਪੌਦਾ ਸੁੱਕ ਜੂਗਾ। ਇੰਡੋਰ ਪਲਾਂਟ ਫੂਡ ਵੀ ਆਉਂਦੇ ਆ ਬਾਜ਼ਾਰ ਵਿੱਚੋਂ, ਜੇ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਸਾਲ ਵਿੱਚ ਦੋ ਜਾਂ ਤਿੰਨ ਵਾਰ ਦੋ ਦੋ ਮੁੱਠੀਆਂ ਉਹ ਵੀ ਪੌਦੇ ਵਿੱਚ ਪਾਓ। ਤੇ ਜੇ ਤੁਸੀਂ ਨਹੀਂ ਪਾਉਂਦੇ ਤਾਂ ਤੁਸੀਂ ਜਿਹੜੀ ਡੀਕੰਪੋਜ਼ਡ ਖਾਦ ਹੈ ਚੰਗੀ ਤਰ੍ਹਾਂ ਤਿਆਰ ਕੀਤੀ ਉਹ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਪੌਦਾ ਵਧੀਆ ਰਹਿੰਦਾ ਹੈਗਾ। ਤੇ ਨੀਮ ਫਲੀ ਜਿਹੜੀ ਫਰਟੀਲਾਈਜ਼ਰ ਉਹ ਵੀ ਤੁਸੀਂ ਪਾ ਸਕਦੇ ਹੋ, ਉਹ ਪੌਦੇ ਲਈ ਬੈਸਟ ਹੁੰਦੀ ਹੈਗੀ। ਇੱਕ ਤੁਸੀਂ ਉਹਨੂੰ ਘਰੇ ਵੀ ਤਿਆਰ ਕਰ ਸਕਦੇ ਹੋ। ਤੇ ਨਿੰਮ ਦੀਆਂ ਪੱਤੀਆਂ ਦਾ ਪਾਣੀ ਤੁਸੀਂ ਕਿਸੇ ਬੋਟਲ ਵਿੱਚ ਪਾ ਕੇ ਇਹਦੇ ਤੇ ਛਿੜਕਾਅ ਕਰ ਦਿਓ ਤਾਂ ਇਹ ਜਿਹੜਾ ਪੌਦਾ ਹੈਗਾ ਵਧੀਆ ਤਰੀਕੇ ਨਾਲ ਸਰਵਾਈਵ ਕਰਦਾ ਹੈ, ਫੰਗਸ ਤੋਂ ਵੀ ਬਚਿਆ ਰਹਿੰਦਾ ਹੈ, ਕੀਟਾਣੂਆਂ ਤੋਂ ਵੀ ਬਚਿਆ ਰਹਿੰਦਾ ਹੈਗਾ। ਹੁਣ ਗੱਲ ਕਰਦੇ ਹਾਂ ਇਹਦੇ ਕਲਰ ਸ਼ੇਡ ਦੀ। ਅੱਜ ਜੋ ਰੰਗ ਬਰੰਗੇ ਪੱਤਿਆਂ ਦੇ ਵਿੱਚ ਕਲਰ ਆ ਰਹੇ ਨੇ, ਕਈ ਵਾਰੀ ਇਹ ਸਾਰਾ ਹਰੇ ਹੋ ਜਾਂਦੇ ਨੇ ਜਾਂ ਪੱਤੇ ਪੀਲੇ ਪੈ ਜਾਂਦੇ ਨੇ। ਤੁਹਾਡੇ ਮਨ ਵਿੱਚ ਵੀ ਇਦਾਂ ਦੇ ਸਵਾਲ ਹੁੰਦੇ ਹੋਣੇ ਆ ਵੀ ਇਹ ਸਾਡਾ ਪੱਤੇ ਹਰੇ ਕਿਉਂ ਹੋ ਗਏ, ਰੰਗ ਬਰੰਗੇ ਕਿਉਂ ਨਹੀਂ ਰਹੇ। ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਪੌਦਾ ਸਾਰਾ ਦਿਨ ਛਾਂ ਦੇ ਵਿੱਚ ਪਿਆ ਰਵੇ ਤਾਂ ਜਿਹੜੇ ਪੱਤੇ ਰੰਗ ਬਰੰਗੇ ਨਹੀਂ ਰਹਿਣਗੇ, ਕਲਰਫੁੱਲ ਨਹੀਂ ਰਹਿਣਗੇ, ਹਰੇ ਹੋ ਜਾਣਗੇ। ਤਾਂ ਇਹਦੇ ਲਈ ਬੈਸਟ ਹੁੰਦਾ ਹੈ, ਸਿੱਧੀ ਸਨਲਾਈਟ ਦੇ ਵਿੱਚ ਤਾਂ ਨਹੀਂ ਇਹ ਪੌਦਾ ਸਰਵਾਈਵ ਕਰਦਾ। ਇੱਦਾਂ ਨਹੀਂ ਕਿ ਤੁਸੀਂ ਲਿਆ ਕੇ ਇਹਨੂੰ ਸਿੱਧਾ ਸਨਲਾਈਟ ਸੂਰਜ ਦੇ ਹੇਠਾਂ ਹੀ ਰੱਖ ਦਿਓ, ਸਾਰਾ ਦਿਨ ਧੁੱਪ 'ਚ ਹੀ ਪਿਆ ਰਵੇ, ਫਿਰ ਵੀ ਇਹ ਪੌਦਾ ਸਰਵਾਈਵ ਨਹੀਂ ਕਰੂਗਾ। ਐਟ ਲੀਸਟ ਇਹਨੂੰ ਸੁਬਾਹ ਦੀ ਧੁੱਪ ਅੱਠ ਤੋਂ ਦਸ ਜਿਵੇਂ ਉਹ ਲੱਗਣੀ ਚਾਹੀਦੀ ਹੈ। ਜਾਂ ਤੁਸੀਂ ਇੱਦਾਂ ਵੀ ਕਰ ਸਕਦੇ ਹੋ ਕਿ ਜਿੱਦਾਂ ਇੱਦਾਂ ਬਹੁਤ ਸਾਰੇ ਤੁਹਾਡੇ ਘਰੇ ਪਲਾਂਟਸ ਲੱਗੇ ਨੇ ਜਾਂ ਕੋਈ ਵੱਡਾ ਦਰਖਤ ਲੱਗਿਆ, ਜਿਵੇਂ ਮੇਰੇ ਘਰੇ ਤਾਂ ਲੱਗਿਆ, ਉਹਦੇ ਹੇਠਾਂ ਵੀ ਤੁਸੀਂ ਇਸ ਪੌਦੇ ਨੂੰ ਰੱਖ ਸਕਦੇ, ਤਾਂ ਜੋ ਉਹਦੇ ਉੱਤੇ ਜਿਹੜੀ ਛਣੀ ਜਿਹੀ ਛਾਂ ਪਵੇ, ਪੌਦੇ ਵਿੱਚ ਜੀ ਲੰਘ ਕੇ ਜਿਹੜੀ ਛਾਂ ਆਉਂਦੀ ਹੈਗੀ, ਉਹਦੇ ਨਾਲ ਇਹਦੇ ਪੱਤਿਆਂ ਦਾ ਰੰਗ ਇੱਦਾਂ ਹੀ ਰਹੂਗਾ ਹਮੇਸ਼ਾ। ਜਾਂ ਤੁਸੀਂ ਗ੍ਰੀਨ ਨੈੱਟ ਦੇ ਹੇਠਾਂ ਇਸ ਪੌਦੇ ਨੂੰ ਰੱਖ ਸਕਦੇ ਹੋ। ਤੁਸੀਂ ਅਕਸਰ ਹੀ ਨਰਸਰੀ ਵਿੱਚ ਦੇਖਿਆ ਹੋਊਗਾ ਕਿ ਗ੍ਰੀਨ ਨੈੱਟ ਦੇ ਹੇਠਾਂ ਹੀ ਪੌਦੇ ਪਏ ਹੁੰਦੇ ਹੈਗੇ। ਉਹਦਾ ਕਾਰਨ ਇਹ ਹੈ ਕਿ ਗ੍ਰੀਨ ਨੈੱਟ ਜਿਹੜਾ ਪੰਜਾਹ ਪਰਸੈਂਟ ਧੁੱਪ ਨੂੰ ਹੀ ਜਿਹੜਾ ਪੌਦੇ ਤੇ ਆਉਣ ਦਿੰਦਾ, ਪੰਜਾਹ ਪਰਸੈਂਟ ਉਹ ਆਪਦੇ ਵਿੱਚ ਹੀ ਧੁੱਪ ਨੂੰ ਜਿਹੜਾ ਹੈਗਾ ਸੋਕ ਲੈਂਦਾ, ਕਹਿ ਸਕਦੇ ਹੋ ਤੁਸੀਂ। ਇਸੇ ਕਰਕੇ ਉੱਥੇ ਪੌਦੇ ਵਧੀਆ ਤਰੀਕੇ ਨਾਲ ਹਰੇ ਭਰੇ ਪਏ ਹੁੰਦੇ ਹੈਗੇ। ਹੁਣ ਗੱਲ ਕਰ ਲੈਂਦੇ ਹਾਂ, ਇਸ ਪੌਦੇ ਨੂੰ ਕਈ ਵਾਰੀ ਕੀੜਾ ਅਟੈਕ ਕਰ ਦਿੰਦਾ, ਨੀਚੋਂ ਪੌਦੇ ਦੇ ਪੱਤੇ ਖਰਾਬ ਹੋਣ ਲੱਗ ਜਾਂਦੇ ਆ, ਜਾਲਾ ਜਿਹਾ ਲੱਗ ਜਾਂਦਾ ਹੈ। ਤੁਸੀਂ ਦੇਖਿਓ ਜਦੋਂ ਵੀ ਤੁਹਾਡੇ ਪੌਦੇ ਦੇ ਪੱਤੇ ਪੀਲੇ ਹੋਣਗੇ, ਤੁਸੀਂ ਇਹ ਗੱਲ ਜ਼ਰੂਰ ਨੋਟ ਕਰਿਓ, ਪੌਦੇ ਦਾ ਹੇਠਲੇ ਵਾਲੇ ਪੱਤੇ ਨੂੰ ਚੈੱਕ ਕਰਿਓ ਤੇ ਉਹਦੇ ਹੇਠਾਂ ਤੁਹਾਨੂੰ ਇੱਦਾਂ ਛੋਟੇ ਛੋਟੇ ਕਾਲੇ ਜੇ ਜਾਂ ਇੱਦਾਂ ਜਾਲੇ ਜੇ ਲੱਗੇ ਦਿਖਣਗੇ, ਤਾਂ ਉਦੋਂ ਤੁਹਾਡੇ ਪੌਦੇ ਨੂੰ ਜਿਹੜਾ ਕੀੜੇ ਨੇ ਅਟੈਕ ਕੀਤਾ ਹੁੰਦਾ। ਉਹਦੇ ਲਈ ਤੁਸੀਂ ਨੀਮ ਫਲੀ ਫਰਟੀਲਾਈਜ਼ਰ ਪਾਓ ਜਾਂ ਤੁਸੀਂ ਨਿੰਮ ਦੇ ਪੱਤਿਆਂ ਦਾ ਪਾਣੀ ਪਾਓ, ਇਹਦੇ ਤੇ ਮਿਲਾਓ ਹਫ਼ਤੇ ਵਿੱਚ ਦੋ ਤਿੰਨ ਵਾਰੀ, ਤਾਂ ਇਹ ਪੌਦਾ ਫਿਰ ਉਹਦੇ ਨਾਲ ਦੁਬਾਰਾ ਠੀਕ ਹੋ ਜਾਊਗਾ।
ਪੌਦੇ ਦਾ ਜਿਹੜਾ ਇਹ ਰੋਗ ਹੈ, ਥੱਲੜੇ ਪੱਤੇ ਤੋਂ ਲੱਗਣਾ ਸਟਾਰਟ ਹੁੰਦਾ ਤੇ ਫਿਰ ਤਾਂਹ ਨੂੰ ਜਾਂਦਾ ਹੈ। ਜਦੋਂ ਤੁਹਾਨੂੰ ਪਤਾ ਲੱਗੇ ਵੀ ਇੱਦਾਂ ਹੋ ਗਿਆ, ਤਾਂ ਤੁਸੀਂ ਹੇਠਲੇ ਪੱਤੇ ਨੂੰ ਕੱਟ ਦਿਓ, ਕਿਉਂਕਿ ਜੜ੍ਹਾਂ ਤੋਂ ਇਹ ਰੋਗ ਸ਼ੁਰੂ ਹੁੰਦੇ ਨੇ ਤੇ ਫਿਰ ਤਾਂਹ ਤਾਂਹ ਹੀ ਪਹੁੰਚ ਜਾਂਦੇ ਨੇ, ਸਾਰਾ ਪੱਤਾ, ਸਾਰਾ ਪੌਦਾ ਖਰਾਬ ਹੋ ਜਾਂਦਾ ਹੈ। ਤਾਂ ਉਸ ਤੋਂ ਬੈਟਰ ਹੈ ਕਿ ਤੁਸੀਂ ਆਹ ਜਿਹੜੇ ਥੱਲੜੇ ਪੱਤੇ ਨੂੰ ਬਿਮਾਰੀ ਲੱਗ ਗਈ, ਉਹਨਾਂ ਨੂੰ ਨਾਲ ਦੀ ਨਾਲ ਹੀ ਲਾਹ ਦਿਓ, ਫਿਰ ਤੁਹਾਡਾ ਪੌਦਾ ਜਿਹੜਾ ਅੱਗੇ ਅੱਗੇ ਚੱਲ ਪਊਗਾ। ਤੇ ਤੁਸੀਂ ਇਸ ਨੂੰ ਦੋ ਤਰੀਕਿਆਂ ਨਾਲ ਉਗਾ ਸਕਦੇ ਹੋ। ਇੱਕ ਤਾਂ ਤੁਸੀਂ ਨਰਸਰੀ ਤੋਂ ਲਿਆ ਕੇ ਵੀ ਲਾ ਸਕਦੇ ਹੋ, ਦੂਸਰਾ ਜਦੋਂ ਇਹ ਪੌਦੇ ਦੀ ਉਮਰ ਦੋ ਜਾਂ ਤਿੰਨ ਸਾਲ ਹੋ ਜਾਂਦੀ ਹੈ ਤਾਂ ਤੁਸੀਂ ਇਹਨੂੰ ਕੱਟ ਕੇ ਵੀ ਲਗਾ ਸਕਦੇ ਹੋ। ਆਹ ਦੇਖੋ, ਡੰਡੀ ਜਿਹੀ ਤੁਹਾਨੂੰ ਦਿਖ ਰਹੀ ਹੈਗੀ, ਇੱਥੇ ਹੋਰ ਵੀ ਫੋਟਾਂ ਫੁੱਟ ਰਹੀਆਂ ਨੇ। ਆਹ ਦੇਖੋ ਫੋਟਾਂ। ਤਾਂ ਇਹਨੂੰ ਤੁਸੀਂ ਕੱਟ ਕੇ ਲਗਾ ਸਕਦੇ ਹੋ, ਫਿਰ ਤੁਸੀਂ ਇੱਕ ਹੀ ਪੌਦੇ ਤੋਂ ਤਿੰਨ ਜਾਂ ਚਾਰ ਪੌਦੇ ਤਿਆਰ ਕਰ ਲਓਗੇ। ਪੱਤੇ ਤੋਂ ਵੀ ਇਹ ਪੌਦਾ ਲੱਗ ਜਾਂਦਾ, ਪਰ ਉਹਦੇ ਲਈ ਥੋੜ੍ਹਾ ਟਾਈਮ ਲੱਗਦਾ। ਆਹ ਡੰਡੇ ਤੋਂ ਇਹ ਛੇਤੀ ਹੋ ਜਾਂਦਾ, ਪਰ ਇਹਦੇ ਲਈ ਉਹਦੀ ਦੋ ਜਾਂ ਤਿੰਨ ਸਾਲ ਦੀ ਏਜ ਹੋਣਾ ਬਹੁਤ ਜ਼ਰੂਰੀ ਹੈ। ਇਹ ਨਹੀਂ ਕਿ ਤੁਸੀਂ ਅੱਜ ਨਰਸਰੀ 'ਚੋਂ ਪੌਦਾ ਲਿਆਂਦਾ ਤੇ ਆਉਣ ਸਾਰ ਇਹਨੂੰ ਕੱਟ ਕੇ ਚਾਰ ਪੰਜ ਪੌਦੇ ਬਣਾ ਦਿਓ, ਫਿਰ ਨਹੀਂ ਇਹ ਪੌਦਾ ਲੱਗੂਗਾ। ਗੱਲ ਕਰਾਂ ਵਾਟਰ ਦੀ, ਪਾਣੀ ਦੀ, ਤਾਂ ਇਹ ਪੌਦੇ ਨੂੰ ਪਾਣੀ ਬਹੁਤ ਪਸੰਦ ਹੁੰਦਾ ਹੈ, ਪਰ ਇੰਨਾ ਵੀ ਪਸੰਦ ਨਹੀਂ ਹੁੰਦਾ ਕਿ ਆਪਾਂ ਪੌਦਾ ਲੈ ਆਈਏ ਤੇ ਨਾਲ ਦੀ ਨਾਲ ਉਹਨੂੰ ਪਾਣੀ ਦਾ ਭਰ ਦਈਏ ਵੀ ਸਾਡਾ ਪੌਦਾ ਤਾਂ ਐਡਾ ਜਿਹਾ ਤੇ ਹੁਣੀ ਐਡਾ ਜਿਹਾ ਹੋ ਜਾਊਗਾ। ਉਹਦੇ ਨਾਲ ਵੀ ਪੌਦਾ ਫਿਰ ਉਹਦੀ ਖਰਾਬ ਹੋ ਜਾਊਗਾ, ਉਹਦੀਆਂ ਜੜ੍ਹਾਂ ਖਰਾਬ ਹੋ ਜਾਣੀਆਂ, ਫੰਗਸ ਪੈ ਜਾਊਗੀ। ਪਾਣੀ ਉਨਾ ਹੀ ਮਿਲਾਓ, ਉਨਾ ਹੀ ਪੌਦੇ ਨੂੰ ਦਿਓ ਜਿੰਨਾ ਉਹਨੂੰ ਲੋੜ ਹੈ। ਚੈੱਕ ਕਰਦੇ ਰਹੋ ਮਿੱਟੀ ਨੂੰ ਜਿੰਨਾ ਚਿਰ, ਜੇ ਮਿੱਟੀ ਤੁਹਾਡੀ ਗਿੱਲੀ ਆ ਤਾਂ ਉਹ ਤੁਹਾਡੇ ਹੱਥਾਂ ਨਾਲ ਲੱਗੂਗੀ, ਤਾਂ ਐਟਲੀਸਟ ਪਤਾ ਤੁਹਾਨੂੰ ਪਤਾ ਲੱਗ ਜੂਗਾ ਵੀ ਮਿੱਟੀ ਗਿੱਲੀ ਆ, ਤਾਂ ਉਦੋਂ ਫਿਰ ਉਹਨੂੰ ਪਾਣੀ ਨਾ ਦਿਓ ਪੌਦੇ ਨੂੰ। ਤੇ ਜਦੋਂ ਦੋ ਜਾਂ ਤਿੰਨ ਇੰਚ ਉੱਪਰਲਾ ਹਿੱਸਾ ਮਿੱਟੀ ਦਾ ਸੁੱਕ ਜੇ, ਉਦੋਂ ਹੀ ਪੌਦੇ ਵਿੱਚ ਪਾਣੀ ਪਾਓ। ਜੇ ਤੁਸੀਂ ਪੌਦੇ ਨੂੰ ਵੱਡਾ ਕਰਨ ਦੀ ਖੁਸ਼ੀ ਵਿੱਚ ਨਾਲ ਦੀ ਨਾਲ ਪੌਦੇ ਨੂੰ ਪਾਣੀ ਦੇ ਜਾਓਗੇ, ਪਾਣੀ ਦੇ ਜਾਓਗੇ, ਤਾਂ ਫਿਰ ਤੁਸੀਂ ਆਪਦੇ ਪੌਦੇ ਦਾ ਨੁਕਸਾਨ ਕਰ ਲਓਗੇ, ਤੁਹਾਡਾ ਪੌਦਾ ਉਹਦੀ ਖਰਾਬ ਹੋ ਜਾਊਗਾ। ਕਈ ਵਾਰੀ ਆਪਾਂ ਨੂੰ ਇਹ ਵੀ ਪਤਾ ਲੱਗ ਜਾਂਦਾ ਵੀ ਆਪਾਂ ਪੌਦੇ ਨੂੰ ਪਾਣੀ ਨਹੀਂ ਪਾਇਆ, ਉਹਦੇ ਵੀ ਇਹਦੇ ਪੱਤਿਆਂ ਤੋਂ ਪਤਾ ਲੱਗ ਜਾਂਦਾ। ਜਿਹੜੇ ਉੱਤਲੇ ਪੱਤੇ ਆ ਜਾਂ ਉਹ ਥੱਲੇ ਨੂੰ ਇੱਦਾਂ ਝੁਕ ਜਾਣਗੇ, ਐਂ ਝੁਕ ਜਾਣਗੇ। ਜਦੋਂ ਹੀ ਆਪਾਂ ਇਹਦੇ 'ਚ ਪਾਣੀ ਪਾਵਾਂਗੇ, ਉਹ ਫਿਰ ਤੋਂ ਐਂ ਖੜ੍ਹੇ ਹੋ ਜਾਂਦੇ ਨੇ ਪੱਤੇ ਇਹਦੇ। ਮੋਟੇ ਪੱਤੇ ਹੁੰਦੇ ਹੈਗੇ, ਪਾਣੀ ਸੋਕਣ ਦੀ ਸ਼ਮਤਾ ਰੱਖਦੇ ਆ ਇਹ ਪੱਤੇ। ਜਦੋਂ ਵੀ ਤੁਸੀਂ ਇਹਨੂੰ ਨਰਸਰੀ ਵਿੱਚੋਂ ਲੈ ਕੇ ਆਓ, ਇੱਕ ਵਾਰੀ ਪੰਦਰਾਂ ਦਿਨ ਇਹਨੂੰ ਉੱਥੇ ਹੀ ਰੱਖ ਦਿਓ ਜਿੱਥੇ ਤੁਸੀਂ ਇਸ ਨੂੰ ਲਾਉਣਾ। ਆਏਂ ਨਹੀਂ ਵੀ ਇੱਕ ਵਾਰੀ ਲਿਆਂਦਾ, ਕਦੇ ਉੱਥੇ ਰੱਖਤਾ, ਕਦੇ ਉੱਥੇ ਰੱਖਤਾ, ਉੱਥੇ ਰੱਖਤਾ, ਉੱਥੇ ਰੱਖਤਾ। ਜਿਸ ਗਮਲੇ ਵਿੱਚ ਲਾਉਣਾ ਉਸ ਥਾਂ ਤੇ ਲਾ ਕੇ ਤੁਸੀਂ ਇੱਕ ਥਾਂ ਤੇ ਰੱਖ ਦਿਓ, ਫਿਰ ਇਹ ਆਪਦੀਆਂ ਜੜ੍ਹਾਂ ਫੜ ਜੂਗਾ ਤੇ ਛੇਤੀ ਪੱਤੇ ਕੱਢੂਗਾ। ਫਰਵਰੀ ਮਾਰਚ ਦੇ ਵਿੱਚ ਬਹੁਤ ਤੇਜ਼ੀ ਨਾਲ ਪੱਤੇ ਕੱਢਦਾ, ਲੇਕਿਨ ਜਦੋਂ ਸਰਦੀ ਹੁੰਦੀ ਹੈ ਤਾਂ ਇਹਦਾ ਜਿਹੜਾ ਹੈਗਾ ਪੱਤੇ ਕੱਢਣ ਦੀ ਸਪੀਡ ਸਲੋ ਹੋ ਜਾਂਦੀ ਹੈ, ਉਦੋਂ ਤਾਂ ਫਿਰ ਟਾਵੇਂ ਟਾਵੇਂ ਜਿਹੇ ਪੱਤੇ ਹੀ ਕੱਢਦਾ ਹੈਗਾ। ਤੇ ਪਰ ਗਰਮੀ ਵਾਲਾ ਇਹ ਪੌਦਾ ਤਾਂ ਉਦੋਂ ਬਹੁਤ ਵਧੀਆ ਤਰੀਕੇ ਨਾਲ ਚੱਲਦਾ। ਮੈਂ ਤੁਹਾਨੂੰ ਇਹ ਵੀ ਕਹੂੰਗੀ ਕਿ ਜਦੋਂ ਵੀ ਤੁਸੀਂ ਪਲਾਂਟ ਲਾਉਣਾ, ਉਹ ਸ਼ਾਮ ਦੇ ਟਾਈਮ ਤੇ ਲਾਓ। ਸਵੇਰ ਦੇ ਟਾਈਮ ਵਿੱਚ ਤੁਸੀਂ ਪਲਾਂਟ ਲਾਉਣੇ ਆ ਤਾਂ ਉਹ ਇੰਨੇ ਵਧੀਆ ਤਰੀਕੇ ਨਾਲ ਸਰਵਾਈਵ ਨਹੀਂ ਕਰਦੇ ਜਿੰਨਾ ਸ਼ਾਮ ਨੂੰ ਤੁਸੀਂ ਪਲਾਂਟ ਲਾਉਣੇ ਉਦੋਂ ਸਰਵਾਈਵ ਕਰਦੇ ਆ, ਕਿਉਂਕਿ ਥੋੜ੍ਹੀ ਜਿਹੀ ਮੌਸਮ ਵੀ ਠੰਡਾ ਹੋ ਜਾਂਦਾ ਹੈਗਾ, ਪੌਦੇ ਦੇ ਅਨੁਕੂਲ ਹੋ ਜਾਂਦਾ ਹੈਗਾ। ਲਓ ਜੀ, ਹੁਣ ਮੈਂ ਗਮਲੇ ਦੇ ਵਿੱਚ ਬੂਟਾ ਲਾ ਦਿੰਨੀ ਆ। ਦੇਖੋ, ਇਹ ਬੂਟਾ ਲਾਲ ਮਿੱਟੀ ਵਿੱਚ ਲੱਗਿਆ ਹੋਇਆ ਹੈਗਾ।
ਤੇ ਹੁਣ ਆਪਾਂ ਆਪਦੇ ਘਰੇ ਗਮਲੇ ਵਿੱਚ ਇਹਨੂੰ ਲਾਵਾਂਗੇ। ਪਹਿਲਾਂ ਤੋਂ ਹੀ ਮੈਂ ਗਮਲੇ ਵਿੱਚ ਮਿੱਟੀ ਪਾ ਰੱਖੀ ਹੈਗੀ, ਜਿਹਦੇ ਵਿੱਚ ਮੈਂ ਖਾਦ ਮਿਕਸ ਕੀਤੀ ਹੈ। ਸਭ ਤੋਂ ਪਹਿਲਾਂ ਆਪਾਂ ਬੂਟੇ ਨੂੰ ਸੈੱਟ ਕਰ ਲਾਂਗੇ। ਥੋੜੀ ਜਿਹੀ ਮਿੱਟੀ ਆਪਾਂ ਨੂੰ ਹੋਰ ਪਾਉਣੀ ਪਊਗੀ। ਲਓ ਜੀ, ਹੁਣ ਮੈਂ ਆਪਦਾ ਬੂਟਾ ਲਾਤਾ ਤੇ ਇਹਦੇ ਵਿੱਚ ਮੈਂ ਖਾਦ ਤੇ ਸਾਫ਼ ਮਿੱਟੀ ਪਾਤੀ ਹੈ। ਤੇ ਜਿਹੜੀ ਆਪਣੀ ਆਪਾਂ ਨਰਸਰੀ ਵਿੱਚ ਜਦੋਂ ਬੂਟਾ ਲਿਆਉਣੇ ਆ, ਉਹ ਮਿੱਟੀ ਜਿਹੜਾ ਇਹਦਾ ਥੰਮ ਜਿਹਾ ਬਣਿਆ ਹੁੰਦਾ, ਉਹ ਟੁੱਟਣਾ ਨਹੀਂ ਚਾਹੀਦਾ। ਜੇ ਉਹ ਟੁੱਟ ਜਾਂਦਾ ਤਾਂ ਫਿਰ ਆਪਣਾ ਬੂਟਾ ਨਹੀਂ ਚੱਲੂਗਾ। ਬੂਟੇ ਨੂੰ ਬਹੁਤ ਸਰਵਾਈਵ ਕਰਨਾ ਪਊਗਾ ਜੇ ਉਹ ਚੱਲੂਗਾ ਵੀ ਤਾਂ। ਤੇ ਹੁਣ ਆਪਾਂ ਬੂਟਾ ਲਾਤਾ, ਹੁਣ ਆਪਾਂ ਇਹਨੂੰ ਪਾਉਣੇ ਆ ਪਾਣੀ ਤੇ ਫਿਰ ਆਪਾਂ ਇੱਕ ਇੱਕ ਜਾਂ ਦੋ ਦਿਨ ਤਾਂ ਇਹਨੂੰ ਬਿਲਕੁਲ ਛਾਂ ਵਿੱਚ ਪਿਆ ਰਹਿਣ ਦਿਆਂਗੇ। ਤੇ ਫਿਰ ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਾਂ ਇਹਨੂੰ ਰੱਖਾਂਗੇ ਸੈਮੀ ਸ਼ੇਡ ਧੁੱਪ ਵਿੱਚ। ਇੱਕ ਵਾਰੀ ਤੁਸੀਂ ਪਾਣੀ ਨਾਲ ਪੂਰਾ ਗਮਲਾ ਆਪਦਾ ਭਰ ਦਿਓ। ਉਮੀਦ ਕਰਦੀ ਹਾਂ ਕਿ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਮੇਰੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।